ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ YouTube channel Punjab Wave ਤੇ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਅਜਿਹੀ ਯਾਤਰਾ ਤੇ, ਜੋ ਪੰਜਾਬ ਦੀ ਸ਼ਾਨ ਅਤੇ ਸਿੱਖ ਇਤਿਹਾਸ ਦਾ ਹਿੱਸਾ ਰਹੀ ਹੈ। ਇਹ ਹੈ Qila mubarak patiala। 1763 ਈਸਵੀ ਵਿੱਚ ਬਣਿਆ ਇਹ ਕਿਲ੍ਹਾ Patiala ਰਿਆਸਤ ਦੀ ਰਾਜਸੀ ਤਾਕਤ, ਸ਼ਾਨਦਾਰ ਵਿਰਾਸਤ ਅਤੇ ਬੇਮਿਸਾਲ ਕਲਾ ਨੂੰ ਦਰਸਾਉਂਦਾ ਹੈ। ਚਲੋ, ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਅਜਿਹੀ ਦੁਨੀਆ ਵਿੱਚ, ਜਿੱਥੇ ਸ਼ਾਹੀ ਮਹਿਲ, ਰਾਜਸੀ ਦਰਬਾਰ ਅਤੇ ਇਤਿਹਾਸਕ ਰਾਜਨੀਤੀਆਂ ਦੀਆਂ ਗੱਲਾਂ ਹੁੰਦੀਆਂ ਸਨ। Qila mubarak Punjab ਦੇ Patiala ਸ਼ਹਿਰ ਦਾ ਇੱਕ ਵਿਰਾਸਤੀ ਕਿਲ੍ਹਾ ਹੈ। ਇਸ ਦਾ ਨਿਰਮਾਣ ਬਾਬਾ ਆਲਾ ਸਿੰਘ ਜੀ ਨੇ 1763 ਈਸਵੀ ਵਿੱਚ ਕਰਵਾਇਆ ਸੀ, ਜੋ ਕਿ Patiala ਰਿਆਸਤ ਦੇ ਪਹਿਲੇ ਮਹਾਰਾਜਾ ਸਨ। ਬਾਬਾ ਆਲਾ ਸਿੰਘ ਨੇ ਇਹ ਕਿਲ੍ਹਾ ਕੱਚੀ ਗੜੀ, ਭਾਵ ਕੱਚੀਆਂ ਇੱਟਾਂ ਨਾਲ ਬਣਵਾਇਆ ਸੀ। ਬਾਅਦ ਵਿੱਚ ਇਸ ਨੂੰ ਦੁਬਾਰਾ ਮਹਾਰਾਜਾ ਅਮਰ ਸਿੰਘ ਨੇ ਮਜ਼ਬੂਤ ਕਿਲ੍ਹੇ ਵਿੱਚ ਤਬਦੀਲ ਕਰ ਦਿੱਤਾ। Qila mubarak ਪੁਰਾਣੀਆਂ ਰਿਆਸਤਾਂ ਦੇ ਕਿਲ੍ਹਿਆਂ ਵਿੱਚੋਂ ਇੱਕ ਮਸ਼ਹੂਰ ਕਿਲ੍ਹਾ ਹੈ। ਇਹ ਕਿਲ੍ਹਾ 10 ਏਕੜ ਜ਼ਮੀਨ ਵਿੱਚ ਫੈਲਿਆ ਹੋਇਆ ਹੈ। ਇਸ ਕਿਲ੍ਹੇ ਦੇ ਅੰਦਰਲੇ ਹਿੱਸੇ ਨੂੰ ਅੰਦਰੂਨ ਆਖਦੇ ਹਨ। ਕਿਲ੍ਹੇ ਦੇ ਅੰਦਰ ਵੱਖ-ਵੱਖ ਚਿੱਤਰਕਾਰਾਂ ਵੱਲੋਂ ਬਣਾਏ ਗਏ ਚਿੱਤਰ ਅੱਜ ਵੀ ਮੌਜੂਦ ਹਨ। ਇਹ ਕਿਲ੍ਹਾ Patiala ਸ਼ਹਿਰ ਦੇ ਵਿਚਕਾਰ ਬਣਿਆ ਹੋਇਆ ਹੈ ਅਤੇ ਪੂਰਾ ਸ਼ਹਿਰ ਇਸ ਕਿਲ੍ਹੇ ਦੇ ਆਲੇ-ਦੁਆਲੇ ਵਸਿਆ ਹੋਇਆ ਹੈ। ਰਿਆਸਤਾਂ ਟੁੱਟਣ ਤੋਂ ਪਹਿਲਾਂ ਸ਼ਾਹੀ ਪਰਿਵਾਰ ਇਸ ਕਿਲ੍ਹੇ ਦੇ ਅੰਦਰ ਹੀ ਰਹਿੰਦੇ ਸਨ। ਇਹ ਕਿਲ੍ਹਾ ਕੇਵਲ ਇੱਕ ਇਮਾਰਤ ਨਹੀਂ, ਬਲਕਿ ਸਿੱਖ ਰਾਜਨੀਤੀ, ਸੰਸਕ੍ਰਿਤਿਕ ਵਿਰਾਸਤ ਅਤੇ ਸ਼ਾਹੀ ਜੀਵਨ ਸ਼ੈਲੀ ਦਾ ਪ੍ਰਤੀਕ ਸੀ। ਬ੍ਰਿਟਿਸ਼ ਰਾਜ ਦੌਰਾਨ ਵੀ ਇਹ Patiala ਰਿਆਸਤ ਦੀ ਤਾਕਤ ਦਾ ਮੂਲ ਕੇਂਦਰ ਬਣਿਆ ਰਿਹਾ। ਇਸ ਕਿਲ੍ਹੇ ਨੇ ਸਿੱਖ, ਮੁਗਲ ਅਤੇ ਬ੍ਰਿਟਿਸ਼ ਰਾਜ ਦੇ ਕਈ ਉਤਾਰ-ਚੜ੍ਹਾਅ ਦੇਖੇ। Patiala ਰਿਆਸਤ ਦੀ ਰਾਜਧਾਨੀ ਹੋਣ ਕਰਕੇ ਇਹ ਰਾਜਸੀ ਅਤੇ ਸੱਭਿਆਚਾਰਕ ਕੇਂਦਰ ਰਿਹਾ। ਮਹਾਰਾਜਾ ਅਮਰ ਸਿੰਘ ਅਤੇ ਮਹਾਰਾਜਾ ਨਰਿੰਦਰ ਸਿੰਘ ਨੇ ਇਸ ਦੀ ਵਿਸ਼ਾਲਤਾ ਨੂੰ ਹੋਰ ਵਧਾਇਆ, ਜਿਸ ਕਰਕੇ ਇਹ Patiala ਦੀ ਸ਼ਾਨ ਬਣ ਗਿਆ। ਇਸ ਕਿਲ੍ਹੇ ਦੀ ਵਿਸ਼ੇਸ਼ਤਾ ਕੇਵਲ ਇਸ ਦਾ ਇਤਿਹਾਸ ਨਹੀਂ, ਬਲਕਿ ਇਸ ਦੀ ਸ਼ਾਨਦਾਰ ਕਲਾਤਮਕ ਸ਼ੈਲੀ ਵੀ ਹੈ। ਆਓ ਜਾਣੀਏ ਇਸ ਦੇ ਮਹੱਤਵਪੂਰਨ ਭਾਗਾਂ ਬਾਰੇ। ਦਰਬਾਰ ਹਾਲ, ਜਿੱਥੇ ਮਹਾਰਾਜੇ ਫੈਸਲੇ ਲੈਂਦੇ, ਰਾਜਸੀ ਮੀਟਿੰਗਾਂ ਕਰਦੇ ਅਤੇ ਵਿਦੇਸ਼ੀ ਮਹਿਮਾਨ ਆਉਂਦੇ। ਰੰਗ ਮਹਿਲ, ਇਹ ਸ਼ਾਹੀ ਪਰਿਵਾਰ ਦੀ ਰਿਹਾਇਸ਼ ਸੀ, ਜਿਸ ਦੀਆਂ ਕੰਧਾਂ ਸੋਨੇ, ਚਾਂਦੀ ਅਤੇ ਸ਼ੀਸ਼ੇ ਦੀ ਕਾਰੀਗਰੀ ਨਾਲ ਸਜਾਈਆਂ ਗਈਆਂ ਸਨ। ਸ਼ੀਸ਼ ਮਹਿਲ, ਇਹ ਗਲਾਸ ਵਰਕ ਲਈ ਮਸ਼ਹੂਰ ਹੈ, ਜਿਸ ਵਿੱਚ ਮੁਗਲ, ਰਾਜਪੂਤ ਅਤੇ ਯੂਰਪੀ ਕਲਾਕਾਰੀ ਦੀ ਝਲਕ ਮਿਲਦੀ ਹੈ। ਇੱਥੇ ਮਹਾਰਾਜਾ ਦੀ ਪ੍ਰਾਈਵੇਟ ਗੈਲਰੀ ਸੀ। ਅੰਦਰੂਨੀ ਕਿਲ੍ਹਾ, ਇਹ ਸੁਰੱਖਿਆ ਪ੍ਰਬੰਧ ਦਾ ਕੇਂਦਰ ਸੀ, ਜਿੱਥੇ ਸ਼ਾਹੀ ਖਜ਼ਾਨਾ, ਹਥਿਆਰ ਅਤੇ ਗੁਪਤ ਗੁਫਾਵਾਂ ਸਨ। ਇਹ ਗੁਫਾਵਾਂ ਮਹਾਰਾਜਿਆਂ ਨੂੰ ਅਚਨਚੇਤ ਹਮਲੇ ਤੋਂ ਬਚਾਉਣ ਲਈ ਬਣਾਈਆਂ ਗਈਆਂ ਸਨ, ਜੋ ਅੱਜ ਵੀ ਇਤਿਹਾਸ ਦਾ ਇੱਕ ਮਹੱਤਵਪੂਰਨ ਹਿੱਸਾ ਹਨ।
Patiala ਕਦੇ ਪੰਜਾਬ ਦੀ ਸਭ ਤੋਂ ਵੱਡੀ ਰਿਆਸਤ ਸੀ ਅਤੇ ਇਹ ਕਿਲ੍ਹਾ ਉਸ ਦੀ ਸ਼ਾਨ ਦੀ ਇੱਕ ਚਮਕਦਾਰ ਮਿਸਾਲ ਹੈ। ਮਹਾਰਾਜਾ ਭੁਪਿੰਦਰ ਸਿੰਘ ਅਤੇ ਮਹਾਰਾਜਾ ਯਾਦਵਿੰਦਰ ਸਿੰਘ ਦੇ ਸ਼ਾਸਨ ਦੌਰਾਨ ਇਹ ਰਿਆਸਤ ਭਾਰਤ ਦੇ ਸਭ ਤੋਂ ਸ਼ਕਤੀਸ਼ਾਲੀ ਰਾਜਾਂ ਵਿੱਚੋਂ ਇੱਕ ਸੀ। ਇਹੋ ਹੀ ਨਹੀਂ, ਬ੍ਰਿਟਿਸ਼ ਰਾਜ ਦੌਰਾਨ ਵੀ Patiala ਦੀ ਰਿਆਸਤ ਨੇ ਰਾਜਸੀ ਅਤੇ ਸੱਭਿਆਚਾਰਕ ਤੌਰ 'ਤੇ ਮਹੱਤਵਪੂਰਨ ਭੂਮਿਕਾ ਨਿਭਾਈ। ਅੱਜ Qila mubarak ਇੱਕ ਇਤਿਹਾਸਕ ਮਿਊਜ਼ੀਅਮ ਵਜੋਂ ਸੰਜੋਇਆ ਗਿਆ ਹੈ, ਜਿੱਥੇ ਤੁਸੀਂ Patiala ਦੀ ਸ਼ਾਹੀ ਵਿਰਾਸਤ ਨੂੰ ਨੇੜੇ ਤੋਂ ਦੇਖ ਸਕਦੇ ਹੋ। ਜੇਕਰ ਤੁਸੀਂ ਇਸ ਕਿਲ੍ਹੇ ਨੂੰ ਦੇਖਣਾ ਚਾਹੁੰਦੇ ਹੋ, ਤਾਂ ਸਵੇਰੇ 10 ਵਜੇ ਤੋਂ ਸ਼ਾਮ ਦੇ 5 ਵਜੇ ਤੱਕ ਕਦੇ ਵੀ ਆ ਸਕਦੇ ਹੋ। ਜੇ ਤੁਸੀਂ ਇਤਿਹਾਸ ਪ੍ਰੇਮੀ ਹੋ, ਤਾਂ ਇਹ ਕਿਲ੍ਹਾ ਤੁਹਾਨੂੰ ਜ਼ਰੂਰ ਦੇਖਣਾ ਚਾਹੀਦਾ ਹੈ। ਇਹ ਸੀ Qila mubarak ਦੀ ਸ਼ਾਨਦਾਰ ਯਾਤਰਾ। ਤੁਸੀਂ ਦੱਸੋ, ਕੀ ਤੁਸੀਂ ਕਦੇ ਇਹ ਕਿਲ੍ਹਾ ਦੇਖਿਆ ਹੈ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਤਾਂ ਲਾਈਕ ਅਤੇ ਸ਼ੇਅਰ ਕਰੋ। ਹੋਰ ਇਤਿਹਾਸਕ ਵੀਡੀਓਜ਼ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਹ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਅਸੀਂ ਜਲਦ ਹੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ।